ਕ੍ਰਿਸਾ ਕੇ ਅੱਜ ਇੰਸਪੈਕਟਰ ਗੁਰਚਰਨ ਸਿੰਘ ਐਸਐਚਓ ਸਦਰਪੱਟੀ ਜੋ ਕਿ ਆਪਣੀ ਪੁਲਿਸ ਪਾਰਟੀ ਸਮੇਤ ਜਿਹੜੇ ਹੀ ਪਿੰਡ ਤੂਤਮਗੜਾ ਤੋਂ ਗਜਲਪਿੰਡ ਨੂੰ ਟ੍ਰੇਨ ਦੇ ਰਸਤੇ ਰਸਤੇ ਜਾ ਰਹੇ ਸੀ ਤੇ ਬਹਾਦਰਖਬਾ ਜੋਧ ਸਿੰਘ ਵਾਲਾ ਦੇ ਕਰੀਬ ਜਦੋਂ ਪਹੁੰਚੇ ਆ ਤੇ ਮੋਟਰਸਾਈਕਲ ਤੇ ਆ ਗੋ ਇਹਨਾਂ ਨੂੰ ਤਿੰਨ ਨੌਜਵਾਨ ਜਿਹੜੇ ਆਉਂਦੇ ਦਿਖਾਈ ਦਿੱਤੇ ਆ ਇਹਨਾਂ ਨੂੰ ਸ਼ੱਕ ਪੈਣ ਤੇ ਇਹਨਾਂ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਰੁਕਣ ਦਾ ਉਹਨਾਂ ਨੇ ਰੁਕਣ ਦੀ ਬਜਾਏ ਦੰਮ ਜਿਹੜਾ ਡਰੇਨ ਦੇ ਰਸਤਾ ਕੱਚਾ ਰਸਤਾ ਉਧਰ ਨੂੰ ਮੋਟਰਸਾਈਕਲ ਮੋੜ ਲਿਆ ਤੇ ਅਗੋਂ ਇਹਨਾਂ ਨੇ ਫਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕਰਤੀ ਪੁਲਿਸ ਪਾਰਟੀ ਦੀ ਜਿਹਦੇ ਵਿੱਚੋਂ ਇੱਕ ਫਾਇਰ ਜਿਹੜਾ ਉਹ ਪੁਲਿਸ ਪਾਰਟੀ ਦੀ ਗੱਡੀ ਤੇ ਲੱਗਾ ਇੱਕ ਜਿਹੜਾ ਹਵਾਈ ਆਵਾਜ਼ ਕੋਈ ਐਫਆਇਰ ਤੇ ਪੁਲਿਸ ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕਰ ਦਿੱਤੀ ਹੈ ਜਿਹਦੇ ਵਿੱਚ ਇੱਕ ਕਿਊਟ ਲਾਪੀਸਿੰਗ ਮਸੀ ਮਟਵੇ ਦਾ ਉਹਦੇ ਤੱਤੇ ਕੁੜੀ ਲੱਗੀ ਹੈ ਔਰ ਦੂਸਰਾ ਕਿਊਟ ਵੀ ਲਾਪੀਸਿੰਗ ਯਾ ਜੋ ਕਿ ਲੋਕਾ ਪਿੰਡ ਮੱਲਾਂ ਵਾਲਾ ਠਾਣੇ ਦਾ ਉਹਦੇ ਕੁੜੀ ਲੱਗੀ ਹੈ ਜਿਨ੍ਹਾਂ ਨੂੰ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਪੱਟੀ ਜੜਾ ਲੈ ਕੇ ਆਏ ਆ ਅਸੀਂ ਸਰ ਕਿੰਨੇ ਨੌਜਵਾਨ ਹਾਂਜੀ ਕਿੰਨੇ ਬੰਦੇ ਫੜੇ ਜੀ ਇਹ ਟੋਟਲ 3 ਜਣੇ ਸੀ ਥਰਡ ਪਰਸਨ ਜਿਹੜਾ ਸੀ ਉਹ ਮਹਕਦੀਪ ਸਿੰਘ ਹੀ ਉਹ ਵੀ ਉਹ ਠੱਠੇ ਪਿੰਡ ਦਾ ਸੀ ਤੇ ਬ੍ਰਾਂਦਗੀ ਕੀ ਹੋਈ ਜੀ ਬ੍ਰਾਂਦਗੀ ਇੱਕ ਇਹਨਾਂ ਕੋ ਰਿਵਲਵਰ ਬੱਤੀਪੋਰ ਦਾ ਕੰਟਰੀ ਮੈਡ ਜੇਸੀ ਪਿਸਟਲ ਵੀ ਸੀ ਆ ਹੋਰ ਕਵਰ ਹੋਇਆ ਤੇ ਨਾਲ ਦੋ ਕੋਲ ਆ ਔਰ ਚਾਰ ਰੌਂਗ ਬ੍ਰਾਂਦਗੀ ਕਿਸ ਗਰੋ ਨਾਲ ਕਿਸ ਗਰੋ ਨਾਲ ਸੰਬੰਧਿਤ ਬੰਦੇ ਆ ਜੀ ਬੇਸਿਕਲੀ ਜਿਹੜੀ ਹੈ ਜਿਹੜਾ ਪ੍ਰਭ ਦਾਸੂ ਵਾਲਾ ਉਸ ਗਰੋ ਦੇ ਮੈਂਬਰ ਆ ਜਿਹੜਾ ਉਹਦੀ ਕੈਂਡ ਤੇ ਇਹ ਸਾਰਾ ਕਾਰਵਾਈ ਕਰਦੇ ਆ ਜਿਹੜੇ ਪੋਲੇ ਪਾਲੇ ਲੋਕ ਆ ਉਹਨਾਂ ਨੂੰ ਡਰਾਉਂਦੇ ਦਮ ਪਾਉਂਦੇ ਆ ਉਹਨਾਂ ਦੇ ਘਰਾ ਦੇ ਫਾਇਰ ਕਰ ਦਿੰਦੇ ਆ ਫਿਰ ਉਹਨਾਂ ਤੋਂ ਘਰੋਤੀਆਂ ਦੀ ਡਿਮਾਂਡ ਕਰਦੇ ਸਰ ਕੋਈ ਪਤਾ ਚੱਲੇ ਕਿ ਕੋਈ ਇਹਨਾਂ ਦੇ ਮਕਦਮੇ ਪਹਿਲਾਂ ਵੀ ਦਰਜ ਹੋਣੂ ਸੀ ਅ ਉਹ ਹੈ ਇੱਕ ਲਗ ਪਰਚੇ ਦਰਜਿਆ ਦੋ ਪਰਚੇ ਦਰਜਿਆ ਬਾਕੀ ਸਾਰਾ ਰਿਕਾਰਡ ਚੈੱਕ ਕਰਕੇ ਪਤਾ ਲੱਗ ਜੂਗਾ ਠੀਕ ਫਿਲਹਾਲ ਕੀ ਕਾਰਵਾਈ ਕੀਤੀ ਗਈ ਫਿਲਹਾਲ ਤੇ ਇਹਨਾਂ ਦੇ ਖਿਲਾਫ ਜਿਹੜਾ ਹੈ ਪੁਲਿਸ ਪਾਰਟੀ ਤੇ ਇਹਨਾਂ ਨੇ ਫਾਇਰ ਕੀਤਾ ਉਹਦੇ ਸਬੰਧ ਚ ਮਕਦਮਾ ਦਰਜ ਕਰਕੇ Not the rest of the moment. Okay.